ਬੜਾ ਹੀ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਭੈਣ ਭਰਾ ਦਾ ਰਿਸ਼ਤਾ ਜੋ ਕਿ ਸਦਾ ਦੇ ਲਈ ਪਵਿੱਤਰ ਤੇ ਭਰੋਸੇਯੋਗ ਹੁੰਦਾ ਉਸ ਰਿਸ਼ਤੇ ਨੂੰ ਦਾਗ ਲੱਗਦਾ ਨਜ਼ਰ ਆਇਆ ਜਿੱਥੇ ਅੰਮ੍ਰਿਤਸਰ ਦੇ ਵਿੱਚ ਮੂ ਬੋਲੇ ਭਰਾ ਦੇ ਵੱਲੋਂ ਨਵਾਲਕ ਭੈਣ ਨੂੰ ਹੀ ਪਜਾ ਕੇ ਲਜਾਇਆ ਗਿਆ ਜਿਸ ਦਾ ਇਹ ਮਾਮਲਾ ਸਾਹਮਣੇ ਹੈ ਦਰਅਸਲ ਉਹ ਭੈਣ ਜਿਹੜੀ ਕਿ ਰਖੜੀ ਬੰਨਦੀ ਸੀ ਭਰਾ ਹਮੇਸ਼ਾ ਉਸ ਦੇ ਸਿਰ ਤੇ ਛੱਤ ਬਰਨ ਦਾ ਵਾਅਦਾ ਕਰਦਾ ਪਰ ਜਦੋਂ ਇਹੀ ਰਿਸ਼ਤਾ ਕੋਈ ਵਿਅਕਤੀ ਧੋਖਾ ਇਸ ਰਿਸ਼ਤੇ ਦੇ ਵਿੱਚ ਦਿੰਦਾ ਹੈ ਤਾਂ ਫਿਰ ਪਰਿਵਾਰਾਂ ਦੇ ਲਈ ਕਾਫੀ ਮੁਸ਼ਕਲ ਹੋ ਜਾਂਦਾ ਹੈ ਜੇ ਹਾਈ ਮਾਮਲਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਦਾ ਜਿੱਥੇ ਇੱਕ ਨਵਾਲਗ ਲੜਕੀ ਨੂੰ ਉਸਦੇ ਮੂਪੋਲੇ ਭਰਾ ਦੇ ਵੱਲੋਂ ਭੁਜਾ ਕੇ ਲਿਜਾਇਆ ਗਿਆ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਨੌਜਵਾਨ ਘਰ ਦੇ ਵਿੱਚ ਆਉਂਦਾ ਜਾਂਦਾ ਸੀ ਪੈਣਵਾਂਗ ਲੜਕੀ ਨੂੰ ਰਖੜੀ ਵੀ ਬਣਵਾਉਂਦਾ ਸੀ ਪਰ ਉਸ ਦਿਨ ਪਹਿਲਾ ਉਹ ਲੜਕੀ ਨੂੰ ਘਰੋਂ ਭੁਜਾ ਕੇ ਲੈ ਗਏ ਤੇ ਨਵਾਲਗ ਲੜਕੀ ਦੀ ਪੈਣ ਨੇ ਭਾਵੁਕ ਹੋ ਕੇ ਕਿ ਕਿ ਜਿਸ ਨੂੰ ਅਸੀਂ ਪ੍ਰਾਮਣ ਨੇ ਉਹੀ ਸਾਡੀ ਭੈਣ ਨੂੰ ਲੈ ਗਿਆ ਅਸੀਂ ਲਗਾਤਾਰ 4 ਦਿਨਾਂ ਤੋਂ ਥਾਣੇ ਦੇ ਚੱਕਰ ਲਾ ਰਹੇ ਹਾਂ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹਾਲਾਂਕਿ ਇਸ ਮਾਮਲੇ ਦੇ ਵਿੱਚ ਸਮਾਜਿਕ ਜਥੇਬੰਦੀਆਂ ਵੀ ਗੁੱ ਅਮਨ ਮੂਲ ਨਿਵਾਸੀ ਜਿਨ੍ਹਾਂ ਨੇ ਪੁਲਿਸ ਉੱਤੇ ਲਾਪਰਵਾਹੀ ਦੇ ਇਲਜ਼ਾਮ ਲਾਏ ਨੇ ਤੇ ਕਿਹਾ ਹੈ ਕਿ ਭੈਣ ਭਰਾ ਦੇ ਰਿਸ਼ਤੇ ਤੇ ਵੀ ਇਹ ਵੱਡਾ ਸਵਾਲ ਆ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਜਾਂਚ ਜਾਰੀ ਹੈ ਤੇ ਜਲਦ ਹੀ ਲੜਕੀ ਜਿਹੜੀ ਬਰਾਮਦ ਕਰ ਲਈ ਜਾਵੇਗੀ। ਪਰ ਪਰਿਵਾਰ ਤੇ ਸਮਾਜ ਨੇ ਮੰਗ ਕੀਤੀ ਹੈ ਕਿ આરોપી ਤੇ ਪੋਸਕੋ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਜਾਵੇ। ਸਰਜੀਤ ਕੌਰ ਕੀ ਗੱਲਬਾਤ ਹੋਈ ਜਿਹੜਾ ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ ਮੁੰਡੇ ਦਾ ਭਰਾ ਬਣਿਆ। ਤੇ ਰਖੜੀ ਵੀ ਬਣਾਉਂਦਾ ਰਿਹਾ ਮੁੰਡਾ ਅੱਛਾ ਤੇ ਰਖੜੀ ਬਣਾ ਕੇ ਮੜ ਕੇ ਸਾਨੂੰ ਨਹੀਂ ਪਤਾ ਕਿ ਇਹਨਾਂ ਦੀ ਕੀ ਗੱਸਾ ਹਸਾਬ ਕਿਤਾਬ ਹੈ ਤੇ ਆਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ 29 ਤਰੀਕ ਮੰਗਲਵਾਰ 29 ਤਰੀਕ ਦੀ ਗੱਲ ਹੈ ਹਾਂਜੀ ਮੰਗਲਵਾਰ ਦੀ ਕੋਈ ਸਟੰਡਲੈਂਡ ਕੀਤੀ ਹਾਂਜੀ ਠੀਕ ਹੈ ਉਸਨੇ ਕਿਹਾ ਜੀ ਚਲੋ ਤੁਸੀਂ ਦਰਖਾਸਤ ਇਹਨਰੇ ਪਰਚਾ ਦਰਜ ਨਹੀਂ ਕਰਨਾ ਜੇ ਤੇ ਦਰਖਾਸਤ ਹੀ ਦੇ ਦਿਓ ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ ਤਾਂ ਲੱਗ ਰਹਿਂਦਾ ਮੁੰਡਾ ਹਾਂ ਲੱਗ ਰਹਿਂਦਾ ਨਾ ਜੀ ਗੜੀ ਚ ਹੈ। ਅੱਛਾ। puri ਬਾਲਕ ਹੈ ਕਿ ਨਾ ਬਾਲਕ? ਇਹ ਬਾਲ ਛੋਟੀ ਉਮਰ ਚ ਹੈ। ਅੱਛਾ। ਹਾਂ ਜੀ। ਬੰਦਾ ਹੈਗਾ 24 ਸਾਲ ਦਾ। ਉਹਨੇ ਮਾਰ ਨਹੀਂ ਕਰਦੇ। ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ। ਸਜ਼ਾ ਦਿੱਤਾ ਜਾਵੇ। ਉਹਨੂੰ ਸਜ਼ਾ ਹੋ ਜਾਵੇ। ਜੀ ਥਾਣੇਦਾਰ ਜੀ ਉਹ ਕੀ ਕਾਰਨ ਕੀ ਹੈ? ਅਸੀਂ ਤਾਂ ਰਿਪੋਰਟ ਲਖਾਈ ਸੀ ਸਾਡੀ ਭੈਣ ਨੂੰ ਮੇਰੀ ਭਰਾ ਬਣਿਆ ਹੋਇਆ ਸੀ ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ ਭੈਣ ਬਣਾ ਕੇ ਰਖੜੀ ਬਣਾ ਕੇ ਇਹ ਕੰਮ ਕੀਤਾ ਹੈ। ਹਾਡੀ ਕੁੜੀ ਗਾੜੀ ਲੈ ਗਿਆ ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਹੱਡੀ ਸਾਡੀ ਸੁਣਣ ਨੇ ਦੇ ਹੀ ਸਾਰੀ ਗੱਲ ਉਹਨਾਂ ਤੇ ਸੁਣਦੀ ਵੇ ਹੱਡੀ ਸਾਡੇ ਘਰੇ ਆਉਣ ਜਾਣ ਸੀ ਬੜਾ ਵਾ ਮੈਂ ਕਿਹਾ ਇਦਾਂ ਰਹਿਦਾ ਨਾ ਕਿ ਬੜੇ ਵਧੀਆ ਤਰੀਕੇ ਨਾਲ ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਇਹ ਕੰਮ ਕਰਨਾ ਸਾਡੇ ਨਾਲ ਹਾਂਜੀ ਨਾਬਾਲਗ ਆ ਨਾ ਬਾਲਕ ਹਾਂਜੀ ਪੁਲਿਸ ਨੂੰ ਹੁਣ ਕੀ ਕੰਪਲੇਂਟ ਕਰਾਈ ਕੀ ਕਹਿ ਲਈ ਪੁਲਿਸ ਸਾਡੀ ਸੁਣਾਈ ਨਹੀਂ ਕਰਦੀ ਪਈ 2-3 ਵਾਰੀ ਆਇਆ ਚਾਰ ਚਾਰ ਦਿਨ ਹੋ ਗਏ ਹਨ ਆਉਂਦੇ ਆਉਂਦੇ ਬਸ ਉਹ ਕਹਿੰਦੇ ਕੋਈ ਨਹੀਂ ਅੱਜ ਕਰਦੇ ਆ ਉਹਨਾਂ ਨੇ ਆ ਜਾਣਾ ਵਾ ਸਵੇਰੇ ਆਉਣਾ ਵਾ ਸਵੇਰੇ ਬੁਲਾਇਆ ਉਹਨਾਂ ਨੂੰ ਅੱਜ 4 ਦਿਨ ਹੋ ਗਏ ਹਨ ਇੱਥੇ ਆਉਂਦੇ ਨੇ ਕੋਈ ਸੁਨਾਈ ਨਹੀਂ ਕਰਦੇ ਪਏ ਸਾਡੀ ਮੰਗ ਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਆਣ ਜਨਸਾਫਤ ਚਾਹੀਦੇ ਸਾਨੂੰ ਨਹੀਂ ਸਾਨੂੰ ਹੁਣ ਜੀ ਪਤਾ ਲੱਗਾ ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ ਕੀ ਸਮਰੇ ਭਰਾ ਭੈਣ ਭਰਾ ਬਣਾ ਕੇ ਇਸ ਤਰ੍ਹਾਂ ਦੀ ਇਸ ਤਰ੍ਹਾਂ ਦਾ ਕੰਮ ਕੀਤਾ ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ ਥੋੜੀ ਵੀ ਨਹੀਂ ਹੈਗੀ ਤੁਹਾਨੂੰ ਪਤਾ ਹੈ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਹੈ ਉਹਨੇ ਉਹਨੇ ਵੀ ਬਦਨਾਮ ਕਰ ਦਿੱਤਾ ਆ ਹਾਂ ਜੀ ਬਦਨਾਮ ਕੀਤਾ ਆ ਇਸ ਦਾ ਹੀ ਸਜ਼ਾ ਚਾਹਦੇ ਉਹ ਕਿਹੜੇ ਬੰਦੇ ਨੇ ਐਂ ਕਹਿੰਦੇ ਵਾਤੋਂ ਵਾਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਮੇਰਾ ਨਾਮ ਜੀ ਅਮਨ ਮੋਹਨਵਾਸੀ ਭਾਰਤੀ ਮੋਹਨਵਾਸੀ ਮੁਕਤੀ ਮੋਰਚੇ ਦੇ ਯੋਧੇ ਚੇਅਰਮੈਨ ਪੰਜਾਬ ਜਿਸ ਤਰ੍ਹਾਂ ਕਿ ਅੰਮ੍ਰਿਤਸਰ ਸੁਲਤਾਨਪੁਰ ਖਾਣੇ ਦੇ ਬਾਹਰ ਖੜੇ ਆ ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ 3-5 ਤੋਂ ਚਾਰਜਨ ਹੋ ਗਏ ਆ ਜਿਹੜੀ ਕਿ ਘਰੋਂ ਇੱਕ ਲੜਕਾ ਇਹਨਾਂ ਦੇ ਕਹਿੰਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ ਉਹਨਾਂ ਨੂੰ ਉਸ ਲੜਕੀ ਨੂੰ ਘਰੋਂ 12:00 ਵਜੇ ਦੇ ਕਰੀਬ ਰਾਤ ਨੂੰ ਉਝਾ ਕੇ ਲੈ ਗਿਆ ਔਰ ਇਹ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜਾਓ ਤੇ ਧੀਆਂ ਨੂੰ ਪੜਾਣਗੇ ਲਿਖਾਣਗੇ ਸਭ ਕਰਦੇ ਆ ਪਰਿਵਾਰ ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ ਸੁਪਰੀਮ ਕੋਰਟ ਦੀ ਗਾਈਡਲਾਈਨ ਆ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ ਔਨ ਦੀ ਸਪੌਟ ਜਿਹੜੀ ਐਫਆਰ ਦਰਜ ਕਰਨੀ ਲਾਜ਼ਮੀ ਆ ਪਰ ਇਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ ਠਾਈਆਂ ਜਾਂ 23 ਦੀ ਲੜਕੀ ਗਾਇਬ ਹੋਇਆ ਤੇ ਪੀੜੀ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇਰੇ ਕਰਦਾ ਪਿਆ ਹੈ ਤੇ ਹਲੇ ਤੱਕ ਐਫਆਰ ਜਿਹੜੀ ਦਰਜ ਨਹੀਂ ਕੀਤੀ ਗਈ ਦੂਸਰੀ ਥੇੜ ਜਿਹੜੀ ਆ ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਥੇੜ ਆਂਦੀ ਹੋ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ ਇਹਦਾ ਮਤਲਬ ਕਿ ਗਲਤ ਹੈ ਪਰਿਵਾਰ ਵੱਲੋਂ ਇਜਾਮ ਹੈ ਵੀ ਕੁੜੀ ਨੂੰ ਕਿਹੜਾ ਉਹ ਭਰਾ ਬਣਿਆ ਹੋਇਆ ਸੀਗਾ ਬੋਲੋ ਹਾਂਜੀ ਇਹਨਾਂ ਦੇ ਦੱਸਣ ਦੇ ਮਤਾਬਿਕ ਪਰ ਜੇ ਇਸ ਤਰ੍ਹਾਂ ਦਾ ਰਿਸ਼ਤਾ ਜਿਹੜਾ ਤਾਕਤਿਤ ਕਰਨਾ ਜਿਹੜੀ ਇੱਕ ਭੈਣ ਉਹ ਉਸ ਨੂੰ ਭਰਾ ਬਣ ਆ ਗਿਆ ਉਸ ਭਰਾ ਨੇ ਉਸ ਨੂੰ ਭੈਣ ਬਣਾ ਕੇ ਖੜੀ ਬਣਾਉਂਦਾ ਹੋਵੇ ਉਸ ਨੂੰ ਭੁਜਾ ਕੇ ਲੈ ਜਾਏ ਜਿਸਾਂ ਦੀ ਉਹ ਦੱਸਣ ਦੇ ਮਤਾਬਿਕ ਇਹਨਾਂ ਦੇ ਕਿ ਕੁੜੀ ਸਰਟੀਫਿਕੇਟ ਵੀ ਲੱਗੀ ਆ ਪਰ ਉਹ ਹੈਗੀ ਆ ਨਾਬਾਲਗ ਬਾਲਗ ਨਹੀਂ ਹੈ ਕੁੜੀ ਕੁੜੀ ਖਾਲੇ ਨਾਬਾਲਗ ਆ ਉਹਨੂੰ ਸੋਇ ਸਮੇਂ ਨਹੀਂ ਹੈਗੀ ਜੋ ਗਾਈਡਲਾਈਨ ਕਹਿੰਦੀ ਆ ਪਰ ਜੋ ਕਾਨੂੰਨ ਦੀ ਧਾਰਾ ਦੇ ਤਹਿਤ ਪਹਿਲੇ ਬੇਸ ਤੇ ਬੰਦੀ ਸੀ ਅਫੇਰ ਦਰਜ ਹੋਣੀ ਉਹ ਅਫੇਰ ਹਾਲੇ ਤੱਕ ਵੀ ਦਰਜ ਨਹੀਂ ਕੀਤੀ ਗਈ ਇਹਦਾ ਮਤਲਬ ਜਾਂ ਤਾਂ ਉਹ ਪੋਲੀਟিক্যাল ਸਪੋਰਟ ਹੈ ਉਸ ਪਰਿਵਾਰ ਨੂੰ ਤੇ ਜਾਂ ਕੋਈ ਨਾ ਕੋਈ ਪਹੁੰਚ ਤੇ ਹੈਗੀ ਆ ਤੁਸੀਂ ਪਰਮਾਨੰਤ ਕੀ ਮੰਗ ਸਰ ਇਹ ਹੈ ਕਿ ਪਿੜੀ ਪਰਿਵਾਰ 3-4 ਦਿਨਾਂ ਤੋਂ ਜਿਹੜਾ ਟਕੇ ਖਾ ਰਿਹਾ ਹੈ ਕਿ ਮੇਰੀ ਕੁੜੀ ਲਿਆ ਦਿਓ ਮੇਰੀ ਬੇਟੀ ਨੂੰ ਲਿਆ ਦਿਓ ਜਿਨ੍ਹਾਂ ਨੇ ਦੇਖੋ ਜਿਹੜੇ ਪਰਿਵਾਰ ਨੇ ਭਾਜੀ ਛੋਟੀ ਜੀ ਬੱਚੀ ਤੋਂ ਜਿਹੜਾ ਇੰਨਾ ਵੱਡਾ ਪਾਲਿਆ ਹੋਇਆ 18-19 ਸਾਲ ਜਾਂ 17 ਸਾਲ ਪਰ ਉਸ ਪਰਿਵਾਰ ਨੂੰ ਪੁੱਛੋਗੇ ਉਹਦੀ ਧੀ ਚਲ ਗਈ ਆ ਪਰ ਪੁਲਿਸ ਪ੍ਰਸ਼ਾਸਨ ਆਰਾਮ ਨਾਲ ਬੈਠ ਕੇ ਸੁੱਤੀ ਹੈ ਮੰਗ ਇਹ ਹੈ ਕਿ ਐਫਆਈ ਦਰਜ ਕੀਤੀ ਜਾਵੇ ਜੋ ਕਾਨੂੰਨ ਦੀ ਧਾਰਾ ਤਹਿਤ ਜੋ ਬੰਦੀਆਂ ਆ ਤੇ ਉਸ ਤੇ ਪਰਚਾ ਦਰਜ ਕਰਕੇ ਉਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬੰਦੀ ਉਹ ਕੀਤੀ ਜਾਵੇ ਨਹੀਂ ਤਾਂ ਫਿਰ ਮਜਬੂਰ ਨੇ ਜਿਹੜਾ ਬਾਬਾ ਸਾਹਿਬ ਭੀਮਰਾਓ ਅੰਬੇਡਕਰ ਜੀ ਦਾ ਸੰਵਿਧਾਨਿਕ ਅਧਿਕਾਰ ਆ ਜਿਹੜਾ ਕਿ ਰੋਡ ਤੇ ਆ ਕੇ ਪ੍ਰਦਰਸ਼ਨ ਕੀਤਾ ਜਾਏਗਾ ਅਸੀਂ ਨਹੀਂ ਚਾਹਦੇ ਕਿ ਕੋਈ ਪਬਲਿਕ ਨੂੰ ਪਰੇਸ਼ਾਨੀ ਹੋਵੇ ਜਾਂ ਪੁਲਿਸ ਪ੍ਰਸ਼ਾਸਨ ਪਰ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਤੇ ਸਹੀ ਜਦੋਂ ਮਾਂ ਜੋ ਅਦਾਲਤਾਂ ਨੇ ਸਾਰੀ ਗਾਈਡਲਾਈਨ ਦਿੱਤੀਆਂ ਹੋਈਆਂ ਉਹਨੂੰ ਪਾਲਣਾ ਕਰਨ ਜੀ ਸਰ ਇਹ ਕਿ ਨਵਾਂ ਬਾਲਕ ਪੁਰੀ ਦਾ ਮੰਗਣਾ ਕੀ ਹੈ ਜੀ ਗਰੀਬ ਹੋ ਗਏ ਇਹ ਬੰਬਾਲਕ ਪੁਰੀ ਜੁਦੀ ਪਿੰਕੀ 592 ਜਿਹੜੇ ਕਿੰਨੇ ਰਹਿ ਰਹੇ ਤੇ ਇਹਨਾਂ ਨੂੰ ਜਿਹੜੀ ਅੱਜ ਇਹਨਾਂ ਨੂੰ ਕੰਪਲੇਂਟ ਜਿਹੜੀ ਇਹਨਾਂ ਦੇ ਪੇਰੇ ਤੋਂ ਲਵਨ ਦਿੱਤੀ ਹੈਗੀ ਉਹ ਕੋਈ ਜਿਹੜਾ ਇਹਨਾਂ ਦੇ ਘਰ ਦੇ ਲਾ ਕੇ ਕੋਈ ਲਟਕਾ ਸਾਜ ਨੇ ਉਹਨ ਆਪਣੇ ਘਰ ਲੈ ਗਿਆ ਤੇ ਇਸ ਦੇ ਖਿਲਾਫ ਜੋ ਬੰਦੀ ਕਰ ਰਹੀ ਹੈ ਇਹੀਂ ਕਰਕੇ ਤੇ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਕਰ ਰਹੇ ਆ ਤੇ ਜਲਤੋ ਜਰਦੇ ਇਹਨਾਂ ਨੂੰ ਜਰਾਜੀ ਇਹਨਾਂ ਦੇ ਮਾਸ ਦੇ ਜਿਹੜੇ ਵੰਡੇ ਕਰਾਂਗੇ